ਹਾਂਜੀ ਦੋਸਤੋ, ਹੁਣ ਆਪਾਂ ਗੁਰਦੁਆਰਾ ਬਾਉਲੀ ਦਮਦਮਾ ਸਾਹਿਬ ਉੱਥੇ ਪਹੁੰਚ ਗਏ। ਤੁਸੀਂ ਮੇਰੇ ਪਿਛਲੇ ਪਾਸੇ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਦੀ ਇਮਾਰਤ, ਤੇ ਨਾਲ ਦੀ ਨਾਲ ਆਪਾਂ ਜਿਹੜਾ ਅਸਤਬਲ ਹੈ ਘੋੜਿਆਂ ਦਾ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਜਿਹੜੇ ਘੋੜੇ ਵਰਤੇ ਗਏ ਸੀ, ਉਹਨਾਂ ਦੇ ਜਿਹੜੇ ਬੰਸ ਦੇ ਵਿੱਚੋਂ ਘੋੜੇ ਅਜੇ ਵੀ ਸੰਭਾਲੇ ਹੋਏ ਨੇ ਇੱਥੇ, ਤੇ ਉਹ ਆਪਾਂ ਉਹਨਾਂ ਦੇ ਵੀ ਦਰਸ਼ਨ ਕਰਾਂਗੇ। ਦੇਖੋ ਜੀ, ਜਿਹੜਾ ਆਪਾਂ ਗੁਰਦੁਆਰਾ ਬਾਉਲੀ ਦਮਦਮਾ ਸਾਹਿਬ ਦੇਖਣ ਆਏ ਇੱਥੇ, ਉਸ ਸਥਾਨ ਦਾ ਇਹ ਇਤਿਹਾਸ ਹੈ ਕਿ ਵੀ ਇੱਕ ਵਿਸ਼ਾਲ ਬਾਉਲੀ ਬਣੀ ਹੋਈ ਹੈ ਇੱਥੇ, ਜਿਹੜੀ ਕਿ ਵੱਖ-ਵੱਖ ਪੁਰਬਾਂ ਉੱਪਰ ਨਗਰ ਕੀਰਤਨ ਕੱਢੇ ਜਾਂਦੇ ਹਨ। ਸਾਰੇ ਹੀ ਸਥਾਨ 'ਤੇ ਆ ਕੇ ਕੁਝ ਚਿਰ ਵਿਸ਼ਰਾਮ ਕਰਦੇ ਹਨ ਅਤੇ ਇੱਥੇ ਸਾਰੀਆਂ ਸੰਗਤਾਂ ਮਿੱਠੇ ਜਲ ਸਰਦਾਈ ਦੁਆਰਾ ਸੇਵਾ ਕੀਤੀ ਜਾਂਦੀ ਹੈ। ਵਿਸ਼ਰਾਮ ਕਰਨ ਉਪਰੰਤ ਸੰਗਤਾਂ ਅਗਲੇ ਪੜਾਅ ਲਈ ਕੂਚ ਕਰਦੀਆਂ ਨੇ। ਮਤਲਬ ਜਦੋਂ ਕੋਈ ਨਗਰ ਕੀਰਤਨ ਨਿਕਲਦਾ ਤਾਂ ਉਹਦੇ ਵਿੱਚ ਜਿਹੜਾ ਵਿਚਕਾਰ ਸਮੇਂ ਦੇ ਇੱਥੇ ਆ ਕੇ ਸੰਗਤਾਂ ਆਰਾਮ ਕਰਦੀਆਂ ਨੇ ਅਤੇ ਸਰਦਾਈ ਦਾ ਲੰਗਰ ਛਕ ਕੇ ਫਿਰ ਅੱਗੇ ਵੱਧਦੀਆਂ ਨੇ। ਇਹ ਜਿਹੜੀ ਸਾਹਮਣੇ ਸਾਨੂੰ ਤਸਵੀਰ ਦਿਖ ਰਹੀ ਹੈ, ਇਹ ਉਹੀ ਬਾਉਲੀ ਸਾਹਿਬ ਦੀ ਤਸਵੀਰ ਹੈ। ਦੇਖੋ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਬਾਉਲੀ ਸਾਹਿਬ ਵੀ। ਆ ਜਾ ਵੀਰੂ, ਸਾਹਮਣੇ ਲਿਖਿਆ ਆਹ ਦੇਖੋ ਜੀ, ਇਹ ਗੁਰੂ ਜੀ ਕਾ ਗੋਲ ਕਾ ਦਰਬਾਰ ਸਾਹਿਬ। ਹੁਣ ਆਪਾਂ ਬਾਉਲੀ ਸਾਹਿਬ ਦੇਖਣ ਲਈ ਅੱਗੇ ਵਧ ਰਹੇ ਹਾਂ ਜੀ। ਉਸ ਤੋਂ ਪਹਿਲਾਂ ਆਹ ਦੇਖੋ ਕਿੰਨਾ ਵੱਡਾ ਜਿਹੜਾ ਕੜਾਹਾ, ਇਹ ਪਹਿਲਾਂ ਪੁਰਾਤਨ ਸਮਿਆਂ ਦੇ ਵਿੱਚ ਲੰਗਰ ਬਣਾਉਣ ਦੇ ਕੰਮ ਆਉਂਦਾ ਹੋਊ, ਤੁਸੀਂ ਦੇਖ ਰਹੇ ਹੋ। ਹੁਣ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਬਾਉਲੀ ਸਾਹਿਬ ਸਾਹਮਣੇ। ਆਹ ਦੇਖੋ ਜੀ ਬਾਉਲੀ ਸਾਹਿਬ, ਜਿਹੜੀ ਬਹੁਤ ਹੀ ਪੁਰਾਤਨ ਹੈ। ਆਹ ਦੇਖੋ, ਇਹਦੇ ਵਿੱਚ ਪਾਣੀ ਵੀ ਖੜ੍ਹਾ, ਤੁਸੀਂ ਦੇਖ ਸਕਦੇ ਹੋ, ਪਾਣੀ ਪਰ ਗੰਦਾ ਹੋਇਆ ਪਿਆ। ਬਹੁਤ ਪੁਰਾਣੀ ਬਾਉਲੀ ਹੈ ਇਹ, ਬਹੁਤ ਪੁਰਾਤਨ ਸਮਿਆਂ ਤੋਂ ਜਿਹੜੀ ਇੱਥੇ ਸੁਸ਼ੋਭਿਤ ਹੈ। ਦੋਸਤੋ, ਪਹਿਲਾਂ ਜਿਹੜਾ ਤੁਹਾਨੂੰ ਬਾਉਲੀ ਦਾ ਇਤਿਹਾਸ ਦੱਸਿਆ, ਇਹ ਥੋੜ੍ਹਾ ਜਿਹਾ ਮਤਲਬ ਡਿਟੇਲ 'ਚ ਲਿਖਿਆ ਹੋਇਆ, ਇਹ ਵੀ ਤੁਸੀਂ ਪੜ੍ਹ ਸਕਦੇ ਹੋ। ਅੱਗੇ ਨੇੜੇ ਘੋੜਿਆਂ ਦੇ ਅਸਤਬਲ ਦਾ ਵੀ ਇੱਥੇ ਜਿਹੜਾ ਇਤਿਹਾਸ ਲਿਖਿਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਹੁਣ ਆਪਾਂ ਅਸਤਬਲ ਵਾਲੇ ਪਾਸੇ ਨੂੰ ਚੱਲਦੇ ਹਾਂ। ਦੇਖੋ ਜੀ, ਇੱਧਰ ਲਿਖਿਆ ਮਹਾਰਾਜ ਦੇ ਘੋੜੇ ਜਿਹੜੇ ਜਦੋਂ ਕੋਈ ਫੰਕਸ਼ਨ ਹੁੰਦਾ ਤਾਂ ਉਸ ਟਾਈਮ ਇਹ ਵਰਤੇ ਜਾਂਦੇ ਨੇ। ਹਾਰਸ ਦਾ ਸਟੈਬਲ ਅਸਤਬਲ ਹੈ ਜੀ ਇਹ ਘੋੜਿਆਂ ਦਾ।
ਇਹ ਦੇਖੋ ਜੀ, ਘੋੜਿਆਂ ਦਾ ਅਸਤਬਲ ਆਪਾਂ ਦੇਖਣਾ ਆ, ਉਸ ਦਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ। ਇਹ ਜਿਹੜੇ ਗੱਦੀ ਵਾਲਾ ਘੋੜਾ ਪਾਤਸ਼ਾਹੀ ਦਸਵੀਂ ਬਾਬਾ ਅਨਮੋਲ ਸਿੰਘ ਜੀ ਇਹਨਾਂ ਦਾ ਨਾਮ ਹੈ। ਇਹਦੇ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਹੈ ਉਹ ਵੀ ਦਿੰਦੇ ਹਾਂ। ਦੇਖੋ ਤੁਸੀਂ ਅੱਗੇ ਹੋਰ ਜੋ ਵੀ ਘੋੜੇ ਇੱਥੇ ਰੱਖੇ ਨੇ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਦੇਖੋ ਜੀ, ਇਹ ਘੋੜਿਆਂ ਦਾ ਹੀ ਤਬੇਲਾ ਅਸਤਬਲ ਹੈ, ਜਿਹਦੇ ਬਾਰੇ ਤੁਹਾਨੂੰ ਗੁਰੂ ਸਾਹਿਬ ਦੇ ਘੋੜੇ ਦੇ ਜਿਹੜਾ ਬੰਸ ਦੇ ਵਿੱਚ ਘੋੜਾ ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਇਹ ਸਾਰੇ ਘੋੜਿਆਂ ਦੇ ਨਾਮ ਨੇ ਜੀ, ਜਿਵੇਂ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਉਹਦਾ ਵੀ ਨਾਮ ਦਿੱਤਾ ਹੋਇਆ। ਆਹ ਦੇਖੋ ਸਾਗਰ, ਇਹ ਬਾਬਾ, ਇਹ ਜੈ ਮੰਗਲ, ਅਤੇ ਇਹ ਵਾਲਾ ਨਿਹਾਲ, ਇਹ ਵੀ ਪੰਜ ਪਿਆਰਿਆਂ ਦੀ ਘੋੜੀ ਵਾਲਾ। ਇਹ ਪੰਜ ਪਿਆਰਿਆਂ ਦੇ ਸਵਾਰੀ ਵਾਲੇ ਘੋੜੇ ਨੇ। ਇੱਕ ਆਹ ਦਿਲਸ਼ੇਰ ਹੈ, ਅਤੇ ਇਹ ਵੀ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਯੋਧਾ, ਇਹ ਪਵਨ ਵੀ, ਇਹ ਸਾਰੇ ਪੰਜ ਪਿਆਰਿਆਂ ਦੀ ਸਵਾਰੀ ਵਾਲੇ ਘੋੜੇ ਨੇ ਜੀ। ਨਾਮ ਇਹਨਾਂ ਦੇ ਮੈਂ ਤੁਹਾਨੂੰ ਦੱਸਤੇ। ਹੁਣ ਆਪਾਂ ਦੂਸਰੇ ਪਾਸੇ ਜਾਂਦੇ ਹਾਂ, ਉੱਧਰ ਦੇਖਦੇ ਹਾਂ ਕੀ ਕੀ ਨਾਮ ਦੇ ਘੋੜੇ ਨੇ। ਦੇਖੋ ਇੱਧਰ ਨਵੇਂ ਬਣਾਏ ਨੇ ਜਿਹੜੇ ਇਹਨਾਂ ਦੇ ਜਗ੍ਹਾ ਘੋੜਿਆਂ ਲਈ ਨਵੀਂ ਤਿਆਰ ਕੀਤੀ ਹੈ। ਹੋ ਸਕਦਾ ਇੱਥੇ ਨਵੇਂ ਘੋੜੇ ਹੋਰ ਆਉਣੇ ਹੋਣ। ਜਿਹੜੇ ਉੱਧਰਲੇ ਪਾਸੇ ਘੋੜੇ ਦਿਖਾਏ ਸੀਗੇ ਜੀ, ਉਹਨਾਂ ਤੋਂ ਬਿਨਾਂ ਆਹ ਦੇਖੋ ਇਹ ਨਗਾਰੇ ਵਾਲਾ ਘੋੜਾ, ਇਹਦਾ ਨਾਮ ਹੈਗਾ ਕਾਰਬਨ। ਬਾਕੀ ਆਹ ਘੋੜੇ ਮਤਲਬ ਆਰਡੀਨਰੀ ਘੋੜੇ ਨੇ, ਜਿਹੜੇ ਦੇ ਬਾਰੇ ਕੋਈ ਹਜੇ ਸਪੈਸੀਫਿਕੇਸ਼ਨ ਇਹਨਾਂ ਨੇ ਲਿਖ ਕੇ ਨਹੀਂ ਲਾਈ। ਆਹ ਵੀ ਨਗਾਰੇ ਵਾਲਾ ਜੀ ਰਾਜੂ, ਇਹ ਵੀ ਨਗਾਰੇ ਵਾਲਾ ਘੋੜਾ ਜੀ ਸਵਾ। ਆਹ ਮਾਧਵ ਹੈ ਜੀ, ਇਹ ਵੀ ਨਗਾਰੇ ਵਾਲਾ ਘੋੜਾ, ਇਹਦੇ ਬਾਰੇ ਵੀ ਕੁਝ ਨਹੀਂ ਲਿਖਿਆ ਜੀ। ਅਤੇ ਆਹ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਗੱਭਰੂ, ਇਹ ਵੀ ਪੰਜ ਪਿਆਰਿਆਂ ਵਾਲਾ ਦਿਲਬਾਗ। ਅਤੇ ਬਾਕੀ ਜਿਹੜੇ ਹੋਰ ਜ਼ਿਆਦਾਤਰ ਘੋੜੇ ਨੇ ਆਹ ਤੁਹਾਨੂੰ ਸਾਹਮਣੇ ਦਿਖਾਈ ਦੇ ਰਹੇ ਨੇ। ਦੇਖੋ ਇੱਥੇ 50-60 ਘੋੜੇ ਨੇ ਜੀ। ਦੇਖੋ ਤੁਸੀਂ ਕਿੰਨੇ ਘੋੜਿਆਂ ਦੀ ਸੇਵਾ ਇੱਥੇ ਚੱਲਦੀ ਹੈ। ਇਸ ਘੋੜੇ ਦੀ ਡਿਟੇਲ ਬਾਰੇ ਦੱਸੋ ਵੀ ਇਹਦਾ ਸਿੱਖ ਇਤਿਹਾਸ ਦੇ ਵਿੱਚ ਕੀ ਰੋਲ ਹੈ ਘੋੜੇ ਦਾ, ਅਤੇ ਕੀ ਇਹਦਾ ਪਿੱਛੇ ਸਿੱਖਾਂ ਨਾਲ ਜਾਂ ਗੁਰੂ ਸਾਹਿਬਾਨ ਨਾਲ ਕੀ ਇਹਦਾ ਤਾਂ ਮਤਲਬ ਜੁੜਾਵ ਹੈ।
ਸਾਨੂੰ ਦੱਸਿਆ ਜਾਵੇ।
ਇਹ ਜਿਹੜਾ ਘੋੜਾ ਹੈ ਨਾ, ਇੱਥੇ ਹਜ਼ੂਰ ਸਾਹਿਬ ਦੇ ਵਿੱਚ ਜਿਹੜੇ ਮੇਲੇ ਨਿਕਲਦੇ, ਹੋਲਾ ਮਹੱਲਾ, ਦੁਸਹਿਰਾ, ਦੀਪਮਾਲਾ, ਮਹਾਰਾਜ ਜੀ ਦਾ ਜਨਮ ਦਿਹਾੜਾ, ਉਸ ਟਾਈਮ ਇਹਨਾਂ ਨੂੰ ਸੋਨੇ ਦਾ ਸ਼ਿੰਗਾਰ ਪਾ ਕੇ, ਸਜਾ ਕੇ, ਗੁਰੂ ਸਾਹਿਬ ਦੇ ਸਵਾਰੀ ਲਈ ਸਜਾ ਕੇ ਕੱਢਦੇ ਇਹਨਾਂ ਨੂੰ।
ਹਾਂਜੀ, ਹਾਂਜੀ ਹਾਂਜੀ ਹਾਂਜੀ। ਕਾਠੀ ਇਹਦੀ ਸੋਨੇ ਦੀ ਹੁੰਦੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ,
ਉਸ ਟਾਈਮ ਇਹਨਾਂ ਦੇ ਉੱਤੇ ਗੁਰੂ ਸਾਹਿਬ ਦੀ ਸਵਾਰੀ ਹੁੰਦੀ, ਆਪਣੇ ਆਪ ਪਸੀਨਾ ਪਸੀਨਾ ਹੋ ਜਾਂਦਾ ਘੋੜਾ ਜੀ।
ਠੀਕ ਹੈ ਜੀ।
ਜੋੜ ਮੇਲੇ 'ਤੇ ਇਹਨਾਂ ਨੂੰ ਕੱਢਦੇ। ਬਾਕੀ ਫਿਰ
ਮਤਲਬ ਇਕੱਲੀ ਕਾਠੀ ਪਾਈ ਜਾਂਦੀ ਹੈ ਸੋਨੇ ਦੀ, ਉੱਤੇ ਕੋਈ ਨਹੀਂ ਬਹਿੰਦਾ, ਪਰ ਫਿਰ ਵੀ ਇਹ ਗਰਮ ਗਰਮੀ ਹੋ ਜਾਂਦਾ।
हाँ, गुरु साहब की सवारी होती, हजर नजर गुप्त पैर की सवारी होती महाराज की इनके ऊपर।
ਠੀਕ ਠੀਕ ਹੈ ਜੀ। ਇਹ ਘੋੜੇ ਦਾ ਨਾਮ ਹੈਗਾ ਅਨਮੋਲ ਸਿੰਘ ਬਾਬਾ ਹੈ ਜੀ।
ਅਨਮੋਲ ਸਿੰਘ, ਹਾਂਜੀ।
ਠੀਕ ਹੈ ਜੀ। ਹੋਰ ਕੋਈ ਘੋੜੇ ਦੀ ਸਪੈਸੀਫਿਕੇਸ਼ਨ, ਕਿੰਨੀ ਕੁ ਉਮਰ ਦਾ ਜੀ ਘੋੜਾ ਇਹ?
ਇਹਨੂੰ 26 ਸਾਲ ਹੋ ਗਏ।
26 ਸਾਲ ਇਹਦੀ ਏਜ ਹੈ ਇਹ ਘੋੜੇ ਦੀ।
ਹੂੰ।
ਅਤੇ ਇਹ ਉਸੇ ਬੰਸ 'ਚੋਂ ਆ ਜਿਹੜੇ ਘੋੜੇ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਸਵਾਰੀ ਕਰਦੇ?
ਉਹ ਉਹਨਾਂ ਪਤਾ ਨਹੀਂ ਸਾਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹੂੰ।
ਪਰ ਫਿਲਹਾਲ ਮਤਲਬ ਮਹਾਰਾਜ ਦੀ ਸਵਾਰੀ ਲਈ ਇਸ ਘੋੜੇ ਨੂੰ ਵਰਤਿਆ ਜਾਂਦਾ ਜਦ ਕੋਈ ਸਪੈਸੀਫਿਕ ਕੋਈ ਫੰਕਸ਼ਨ ਹੁੰਦਾ।
ਇਸ ਘੋੜੇ ਨੂੰ ਸਜਾ ਕੇ ਕੱਢਦੇ। ਫੰਕਸ਼ਨ ਬੋਲੇ ਤਾਂ ਗੁਰੂ ਸਾਹਿਬ ਦੇ ਜਿਹੜੇ ਮਹੱਲੇ ਨਿਕਲਦੇ ਉਹੀ। ਹਾਂ।
ਠੀਕ ਹੈ ਜੀ, ਧੰਨਵਾਦ ਜੀ।